ਅਮਿਤ ਸ਼ਾਹ ਦੇ ਬਿਆਨ ਨੂੰ ਕੇਜਰੀਵਾਲ ਅਤੇ ਮਾਨ ਨੇ ਦੱਸਿਆ ਪੰਜਾਬੀਆਂ ਨੂੰ ਧਮਕੀ। ਬੋਲੇ ਸ਼ਾਹ ਸ਼ਰੇਆਮ ਦੇ ਰਹੇ ਨੇ ਸਰਕਾਰ ਤੋੜਨ ਦੀ ਧਮਕੀ, ਅਸੀਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ। ਮੁੱਖ ਮੰਤਰੀ ਮਾਨ ਨੇ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਕੀਤਾ ਪ੍ਰਚਾਰ, ਗਿੱਦੜਬਾਹਾ ਦੇ ਵਿੱਚ ਕੀਤਾ ਰੋਡ ਸ਼ੋਅ, ਅਨਮੋਲ ਨੂੰ ਜਿਤਾਉਣ ਦੀ ਕੀਤੀ ਅਪੀਲ। ਮੂਸੇਵਾਲਾ ਦੇ ਪਿਤਾ ਵੱਲੋਂ ਕਾਂਗਰਸ ਦਾ ਪ੍ਰਚਾਰ ਕਰਨ ਤੇ ਸੁਨੀਲ ਜਾਖੜ ਦਾ ਵੱਡਾ ਬਿਆਨ। ਬੋਲੇ ਕਾਂਗਰਸ ਕਿੱਥੋਂ ਦਵਾਏਗੀ ਇਨਸਾਫ, ਇਹਨਾਂ ਨੇ ਤਾਂ ਆਪ ਦੇ ਨਾਲ ਮਿਲਾਇਆ ਹੋਇਆ ਹੱਥ, ਬਲਕੌਰ ਸਿੰਘ ਨੂੰ ਬੇਵਕੂਫ ਬਣਾ ਰਹੀ ਹੈ ਕਾਂਗਰਸ। ਸੀਨੀਅਰ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੀ ਸਿੱਖਾਂ ਨੂੰ ਨਸੀਹਤ। ਬੋਲੇ ਸਾਰੇ ਸਿੱਖਾਂ ਤੇ ਪੰਜਾਬੀਆਂ ਨੂੰ PM Modi ਦੇ ਨਾਲ ਕਰਨੀ ਚਾਹੀਦੀ ਹੈ ਮੁਲਾਕਾਤ, ਪੀਐਮ ਜ਼ਰੂਰ ਮੰਨਣਗੇ ਜਾਇਜ਼ ਮੰਗਾਂ, ਉਹ ਸਿੱਖਾਂ ਦਾ ਕਰਦੇ ਨੇ ਵੱਡਾ ਸਤਿਕਾਰ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਕਰਨ ਤੇ ਅਕਾਲੀ ਦਲ ਦੇ ਅੰਦਰੋਂ ਹੀ ਉੱਠੇ ਵਿਰੋਧ ਦੇ ਸੁਰ। ਬੀਬੀ ਜਗੀਰ ਕੌਰ ਅਤੇ ਸੁਖਦੇਵ ਸਿੰਘ ਢੀਂਡਸਾ ਨੇ ਚੁੱਕੇ ਸਵਾਲ। ਬੋਲੇ ਇਸ ਫੈਸਲੇ ਦੇ ਨਾਲ ਪਾਰਟੀ ਨੂੰ ਹੀ ਹੋਵੇਗਾ ਨੁਕਸਾਨ। ਪਟਿਆਲਾ ਰੈਲੀ ਤੋਂ ਸੁਖਬੀਰ ਸਿੰਘ ਬਾਦਲ ਦਾ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਤੇ ਨਿਸ਼ਾਨਾ। ਬੋਲੇ ਦੋ ਵਾਰ ਮੁੱਖ ਮੰਤਰੀ ਰਹਿੰਦਿਆਂ ਪਟਿਆਲਾ ਦਾ ਕੁਝ ਨਹੀਂ ਸਵਾਰ ਸਕੇ ਕੈਪਟਨ। ਪ੍ਰਚਾਰ ਦੇ ਆਖਰੀ ਦਿਨ ਪੰਜਾਬ ਦੇ ਵਿੱਚ ਕੈਂਪੇਨ ਕਰਨਗੇ PM Modi. ਤੀਹ ਮਈ ਨੂੰ ਹੁਸ਼ਿਆਰਪੁਰ ਦੇ ਵਿੱਚ ਕਰਨਗੇ ਰੈਲੀ, ਅਨੀਤਾ ਸੋਮ ਪ੍ਰਕਾਸ਼ ਦੇ ਲਈ ਜਤਾਉਣਗੇ ਸਮਰਥਨ। ਚੰਡੀਗੜ੍ਹ ਪਹੁੰਚੇ ਕਾਂਗਰਸ ਲੀਡਰ ਸ਼ਸ਼ੀ ਥਰੂਰ ਦਾ ਵੱਡਾ ਬਿਆਨ, ਕਿਹਾ ਚਾਰ ਜੂਨ ਨੂੰ ਭਾਜਪਾ ਸਰਕਾਰ ਦੀ ਹੋਣ ਵਾਲੀ ਹੈ ਵਿਦਾਈ, ਗੱਠਜੋੜ ਦੀਆਂ ਪਾਰਟੀਆਂ ਮਿਲ ਕੇ ਤੈਅ ਕਰਨਗੀਆਂ ਪੀਐਮ ਫੇਸ। ਕੇਜਰੀਵਾਲ ਵੱਲੋਂ ਅੰਤਰਿਮ ਜ਼ਮਾਨਤ ਸੱਤ ਦਿਨ ਹੋਰ ਵਧਾਉਣ ਦੀ ਮੰਗ, ਸੁਪਰੀਮ ਕੋਰਟ ਦੇ ਵਿੱਚ ਪਾਈ ਪਟੀਸ਼ਨ, ਸੀਟੀ ਸਕੈਨ ਤੇ ਮੈਡੀਕਲ ਟੈਸਟ ਕਰਾਉਣ ਦੇ ਲਈ ਮੰਗੀ ਰਾਹਤ। ਵਜ਼ੀਰਪੁਰ ਦੇ ਬਲਟਾਣਾ ਦੀ ਫਰਨੀਚਰ ਮਾਰਕੀਟ ਦੇ ਵਿੱਚ ਲੱਗੀ ਭਿਆਨਕ ਅੱਗ, ਆਸਮਾਨ ਦੇ ਵਿੱਚ ਧੂੰਆਂ ਹੀ ਧੂੰਆਂ, ਗੇਟ ਦੀਆਂ ਦਰਜਨਾਂ ਗੱਡੀਆਂ ਮੌਕੇ ਤੇ ਮੌਜੂਦ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। Arvind Kejriwal ਤੇ ਸੀਐਮ ਮਾਨ ਨੇ ਅਮਿਤ ਸ਼ਾਹ ਦੇ ਬਿਆਨ ਨੂੰ ਧਮਕੀ ਦੱਸਿਆ ਹੈ। ਅਮਿਤ ਸ਼ਾਹ ਪੰਜਾਬ ਦੇ ਲੋਕਾਂ ਨੂੰ ਧਮਕੀ ਦੇ ਕੇ ਗਏ ਨੇ। Arvind Kejriwal ਦੇ ਲਈ ਵੱਡਾ ਪਲਟਵਾਰ ਕੀਤਾ ਗਿਆ, ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼ਾਹ ਨੇ ਪੰਜਾਬ ਦੀ ਸਰਕਾਰ ਨੂੰ ਤੋੜਨ ਦੀ ਧਮਕੀ ਦਿੱਤੀ ਹੈ। ਅਮਿਤ ਸ਼ਾਹ ਸ਼ਰੇਆਮ ਕਹਿ ਰਹੇ ਨੇ ਕਿ ਵਿਧਾਇਕਾਂ ਨੂੰ ਖਰੀਦ ਲਵਾਂਗੇ। ਅਮਿਤ ਸ਼ਾਹ ਸ਼ਰੇਆਮ ਤਾਨਾਸ਼ਾਹੀ ਵਾਲੀਆਂ ਗੱਲਾਂ ਕਰ ਰਹੇ ਨੇ। ਬਾਨਵੇਂ ਵਿਧਾਇਕ ਨੇ, ਇਹ ਕਿਵੇਂ ਸਰਕਾਰ ਤੋੜ ਲੈਣਗੇ? ਮੁੱਖ ਮੰਤਰੀ ਮਾਨ ਦੇ ਵੱਲੋਂ ਅਮਿਤ ਸ਼ਾਹ ਤੇ ਪਲਟਵਾਰ ਕੀਤਾ ਗਿਆ ਕਿ ਬਾਨਵੇਂ ਵਿਧਾਇਕ ਨੇ, ਇਹ ਸਰਕਾਰ ਕਿਵੇਂ ਤੋੜ ਲੈਣਗੇ? ਇਹ ਗਿੱਦੜ ਧਮਕੀਆਂ ਕਿਸੇ ਹੋਰ ਨੂੰ ਦਿਓ, ਅਸੀਂ ਪੰਜਾਬ ਵਾਲੇ ਕਿਸੇ ਤੋਂ ਨਹੀਂ ਡਰਦੇ। ਦਰਅਸਲ ਕੱਲ ਲੁਧਿਆਣਾ ਰੈਲੀ ਦੇ ਵਿੱਚ ਅਮਿਤ ਸ਼ਾਹ ਨੇ ਕਿਹਾ ਸੀ ਕਿ ਕੇਂਦਰ ਦੇ ਵਿੱਚ BJP ਦੀ ਜਿੱਤ ਤੋਂ ਬਾਅਦ ਸਰਕਾਰ ਲੰਮਾ ਚੱਲਣ ਵਾਲੀ ਨਹੀਂ ਹੈ।
में पंजाब में इस चुनाव में आप कुछ साथी भेज दीजिए, मैं बताता हूं, ये भगवंत मान की सरकार यहां भाजपा के विजय के बाद लंबा चलने वाली नहीं है, लंबा चलने वाली नहीं है। पंजाब के विकास के लिए आपका साथ Narendra Modi जी को चाहिए। पंजाब से अलगाववाद समाप्त करने के लिए आपका साथ Narendra Modi जी को चाहिए।
कैसे बानवे सीट है यार, कैसे गिरा दोगे? तानाशाही मचा रखी है। वो खुल के कह रहे हैं कि हम तुम्हारे विधायक तोड़ लेंगे, एम एल ए तोड़ लेंगे। मैं उनको कहना चाहता हूं, पंजाबी दिल के बहुत बड़े होते हैं, प्यार से मांग लेते, आपको एक दो सीट दे देते। धमकी मत दो Amit Shah जी पंजाब के लोगों को, धमकी मत दो, नहीं तो फिर पंजाबी जब खड़े हो जाते हैं ना, आपका पंजाब में घुसना मुश्किल कर देंगे पंजाब के लोग।
ਹੈ ਹਿੰਮਤ ਤੁਹਾਡੀ ਸਰਕਾਰ ਤੋੜਨ ਦੀ? ਬਾਨਵੇਂ ਸੀਟਾਂ ਨੇ ਪੰਜਾਬੀਆਂ ਨੇ ਪਿਆਰ ਨਾਲ ਦਿੱਤੀਆਂ, ਕੋਈ ਪੈਸੇ ਨਾਲ ਨਹੀਂ ਅਸੀਂ ਜਿੱਤੇ, ਕੋਈ ਦਿਹਾੜੀਆਂ ਤੇ ਬੰਦੇ ਨਹੀਂ ਲਿਆਂਦੇ। ਹਿੰਮਤ ਹੈ ਕਿ ਸਰਕਾਰ ਤੋੜ ਦੋਗੇ ਸਾਡੀ? ਉਹ ਤੁਸੀਂ ਆਪਣੀ ਸਰਕਾਰ ਬਚਾ ਲਓ, ਉਹੀ ਬਹੁਤ ਹੈ। ਤੁਸੀਂ ਆਪਣੀ ਬਚਾ ਲਓ ਸੈਂਟਰ 'ਚ। ਧਮਕੀਆਂ ਦੇ ਜਾਂਦੇ ਆ ਜੀ ਜਗ੍ਹਾ ਜਗ੍ਹਾ ਤੇ ਆ ਕੇ। ਲੋਕ ਸਭਾ ਦੀਆਂ ਵੋਟਾਂ ਮੰਗਣ ਆਏ ਹੋ, ਪੰਜਾਬ ਸਰਕਾਰ ਤੋੜਨ ਦੀ ਧਮਕੀ ਦੇ ਰਹੇ ਹੋ।
ਕਾਂਗਰਸ ਆਗੂ ਸ਼ਸ਼ੀ ਥਰੂਰ ਦੇ ਵੱਲੋਂ ਇੰਡੀਆ ਗੱਠਜੋੜ ਦੀ ਜਿੱਤ ਦਾ ਦਾਅਵਾ ਕੀਤਾ ਗਿਆ। ਇਸ ਵਾਰ ਭਾਜਪਾ ਨੂੰ ਬਹੁਮਤ ਨਹੀਂ ਮਿਲੇਗਾ। ਸ਼ਸ਼ੀ ਥਰੂਰ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ। ਚਾਰ ਜੂਨ ਨੂੰ ਭਾਜਪਾ ਸਰਕਾਰ ਦੀ ਵਿਦਾਈ ਹੋਣ ਵਾਲੀ ਹੈ। ਗੱਠਜੋੜ ਦੀਆਂ ਪਾਰਟੀਆਂ ਮਿਲ ਕੇ ਪੀਐਮ ਫੇਸ ਤੈਅ ਕਰਨਗੀਆਂ। ਸ਼ਸ਼ੀ ਥਰੂਰ ਦੇ ਲਈ ਵੱਡਾ ਬਿਆਨ ਦਿੱਤਾ ਗਿਆ ਕਿ ਗੱਠਜੋੜ ਦੀਆਂ ਪਾਰਟੀਆਂ ਮਿਲ ਕੇ ਪੀਐਮ ਫੇਸ ਤੇ ਤੈਅ ਕਰਨਗੀਆਂ। ਗੱਠਜੋੜ ਦੀਆਂ ਸਰਕਾਰਾਂ ਨੇ ਪਹਿਲਾਂ ਵੀ ਵਧੀਆ ਕੰਮ ਕੀਤਾ ਹੈ। ਪੀਐਮ ਫੇਸ ਬਾਅਦ ਦੀ ਗੱਲ ਹੈ, ਪਰ ਚੰਗੀ ਸਰਕਾਰ ਮਿਲੇਗੀ। ਚੰਡੀਗੜ੍ਹ ਦਰਅਸਲ ਸ਼ਸ਼ੀ ਥਰੂਰ ਪਹੁੰਚੇ ਹੋਏ ਸਨ। ਅੱਜ ਛੱਤੀਸਗੜ੍ਹ ਦੇ ਸਾਬਕਾ ਸੀਐਮ ਭੂਪੇਸ਼ ਬਘੇਲ ਵੀ ਉਹਨਾਂ ਦੇ ਨਾਲ ਮੌਜੂਦ ਸਨ ਤੇ ਇਸੇ ਦੌਰਾਨ ਸ਼ਸ਼ੀ ਥਰੂਰ ਦੇ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਇਸ ਵਾਰ ਭਾਜਪਾ ਨੂੰ ਬਹੁਮਤ ਨਹੀਂ ਮਿਲੇਗਾ ਤੇ ਚਾਰ ਜੂਨ ਨੂੰ ਭਾਜਪਾ ਸਰਕਾਰ ਦੀ ਵਿਦਾਈ ਹੋਣ ਵਾਲੀ ਹੈ।
We have Shashi Shashi Tharoor हमारे साथ हैं। शशि जी, बहुत डिफरेंट चुनाव है इस बार, किस तरह देखते हैं?
देखिए, इस चुनाव डिफरेंट होंगे क्योंकि आपको पता है कि दो हज़ार चौदह में और उन्नीस में तो बहुत बड़ी मेजॉरिटी मिली भाजपा को, इस बार नहीं मिलने वाली है, वो तो क्लियर है। तो चुनाव डिफरेंट होगी क्योंकि मेरे ख्याल में एक सरकार की बदलाव होने वाली है जून चार को।
पर चेहरा कौन होगा, क्योंकि इतने अलायंस है, इंडी अलायंस।
लेकिन ये ये प्रश्न जो चेहरा के बारे में आप लोग बार बार पूछते हैं, हमारे तो एक पार्लियामेंट्री सिस्टम है भाई, ये तो प्रेसिडेंशियल सिस्टम थोड़ी है। मोदी जी एक पार्लियामेंट्री सिस्टम को चला रहा है जैसे कि एक प्रेसिडेंशियल सिस्टम हो, लेकिन हमारे जो पार्लियामेंट्री सिस्टम होते हैं, पार्टियां के लिए हम वोट करते हैं और अंत में पार्टियां कुल मिला के तय करेगी किसी को। क्या दो हज़ार चार में आप मनमोहन सिंह जी आएंगे सोच के वोट किए थे? नहीं। तो यही है यथार्थ कि ये लोग बैठ के सारे छब्बीस पार्टी है, मैं कैसे छब्बीस पार्टियों के की, की राय के बारे में बोल सकूं? वो लोग बैठ के तय करेंगे। मैं मुझे कोई शक नहीं है, हमारे देश में कोalition सरकार बहुत अच्छे काम किए हैं बहुत सालों से। तो मुझे लग रहा है कि जो भी अर्थव्यवस्था की जो प्रगति हो चुकी है इक्यानवे से दो हज़ार ग्यारह तक, ये सारे हमारे कोalition सरकार ने ही लेके आए हैं। तो कौन उसका नेतृत्व देगा इतना ज्यादा महत्वपूर्ण नहीं है। अच्छा सरकार मिलेगी और हमारे देश में मेरे ख्याल में अच्छा प्रगति भी आने वाली।
लास्ट सवाल, कितनी सीटें एन डी ए को और कितनी सीटें अपने अलायंस?
देखिए, मैं आंकड़े नहीं बोलने बोलना पसंद करता।
नहीं, कुछ तो पता होगा, आपने कहा कि मैं
देखिए, मैं सिर्फ ये कहूंगा कि भाजपा की मेजोरिटी जाने वाली है और हमारे ऐसे तो आने वाली है, लेकिन एग्जैक्ट आंकड़े बोलने से फिर ये अमित शाह के जो प्रिडिक्शंस के जैसे होंगे।
अच्छा।
अमित शाह हर चुनाव में जो भी कहते हैं वो कभी वहां तक नहीं पहुंचते हैं। आप बंगाल का चुनाव देख लीजिए, हिमाचल का चुनाव देख लीजिए, और अभी ये लोकसभा के चुनाव में भी यही होगा कि जो भी अमित शाह जी कहेंगे ये नहीं होने वाला।
VOTING ਦੌਰਾਨ ਹੋਣ ਵਾਲੀ ਖੱਜਲ ਖੁਆਰੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇੱਕ ਚੰਡੀਗੜ੍ਹ ਸੀ ਵੀ ਏ ਨਾਮ ਦੀ ਐਪਲੀਕੇਸ਼ਨ ਲਾਂਚ ਕੀਤੀ ਗਈ ਹੈ, ਜਿਸ ਦੀ ਮਦਦ ਦੇ ਨਾਲ ਵੋਟਰ ਘਰ ਬੈਠੇ ਹੀ ਆਪਣੇ ਬੂਥ ਦੀ ਜਾਣਕਾਰੀ ਹਾਸਲ ਕਰ ਸਕਣਗੇ।
ओ टी पी आएगा वो
ਮਸਲਨ ਬੂਥ ਤੇ ਕਿੰਨੀ ਲੰਬੀ ਲਾਈਨ ਹੈ ਜਾਂ VOTING ਦੇ ਲਈ ਕਿੰਨਾ ਸਮਾਂ ਲੱਗੇਗਾ, ਇਹ ਸਾਰੀ
ठीक है सर, ये ओ टी पी वगैरह सारा करके मतलब सिंपल
सारा करके सिंपल मेथड है, हमें पता चल जाएगा।
ਜਾਣਕਾਰੀ ਘਰ ਬੈਠੇ ਹੀ ਹਾਸਲ ਕੀਤੀ ਜਾ ਸਕਦੀ ਹੈ।
हमें मुझे पोलिंग बूथ सिलेक्ट करना है, पोलिंग booth select करते ही ये इन्फॉर्मेशन आ जाएगी कि कितने मेल हैं पोलिंग बूथ पे, कितने फीमेल अभी ये ये
ਇਸ ਐਪਲੀਕੇਸ਼ਨ ਨੂੰ Google Play Store ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ।
हमारे साथ जॉइंट सी ई ओ सौरभ कुमार अरोड़ा जी हैं, जिनसे बातचीत करेंगे। सौरभ जी, क्योंकि लगातार प्रशासन की तरफ से तैयारियां पूरी हैं, एप्लीकेशन जो तैयार की है उसका मकसद क्या है, खासतौर पर जो लोगों को अवेयर किया जा रहा है?
जो ये एप्लीकेशन तैयार की गई है चंडीगढ़ सी वी ए, इसका मकसद यही है कि जो लोग हैं, हमारा चुनाव इलेक्शन कमीशन ऑफ इंडिया का एक ही मोटिव है कि ज़्यादा से ज़्यादा पोलिंग परसेंटेज हो। उस चीज़ को इंश्योर करने के लिए ये जो एप्लीकेशन बनाई गई है, ताकि जो लोगों को घर बैठे पता चल सके कि उनके पोलिंग बूथ पे कितना टाइम उनको वेट करना पड़ेगा, उस हिसाब से ही अपने वो दिन को प्लान कर लें, उस हिसाब से ही वो वोट डालने की जो उनकी है, जो वोट डालने की उनकी वोट डालना है उनको, वो अपना टाइम पे जाके और बिना अपना टाइम वहां पे पोलिंग स्टेशन में बिताए वो जो है इंश्योर कर सकते हैं इस ऐप के जरिए।
सर, ये कौन सी एप्लीकेशन है, थोड़ा सा बताएंगे और थोड़ा सा डेमो देकर लोगों को पता चले, क्योंकि लोग जो है वो इसको इस्तेमाल कर सके।
ये ये एप्लीकेशन का नाम है चंडीगढ़ सी वी ए, तो प्ले स्टोर में जाके ये डाउनलोड हो सकती है। मैंने डाउनलोड ऑलरेडी की हुई है, तो ये ये यहाँ से जाके ओपन करके ये प्रोसीड अपना सिंपल ऐप है, मोबाइल नंबर डालना है। जैसे ही हम मोबाइल नंबर डालेंगे, इसमें इसमें मोबाइल नंबर डालेंगे, अपना मोबाइल नंबर डालते ही ओ टी पी आ जाएगा।
ठीक है सर,
तो जैसे ही ये जो ओ टी पी आएगा,
ठीक है सर, ये ओ टी पी वगैरह सारा करके, मतलब सिंपल मेथड है सर,
सर सारा करके सिंपल मेथड है, हमें पता चल जाएगा। हमें मुझे पोलिंग बूथ सिलेक्ट करना है, पोलिंग बूथ सिलेक्ट करते ही ये इन्फॉर्मेशन आ जाएगी कि कितने मेल हैं पोलिंग बूथ पे, कितने फीमेल अभी लाइन में खड़े हुए हैं और आपका जो एस्टिमेटेड टाइम है, वेट टाइम, वो कितना है।
यानी कि ऑथेंटिक है सर कितना ये?
ये बिल्कुल जी, ये डाटा रियल टाइम बेसिस पे हमारे जो सेक्टर ऑफिसर्स हैं उनकी तरफ से टाइम टू टाइम अपडेट किया जाएगा, ताकि जो है वोटर अपना इसको देख के, इस एप्लीकेशन को यूज करते हुए अपना जो है दिन शेड्यूल कर ले और अपनी जो है वोट को टाइमली जाके कास्ट कर सके।
ਰੋਕਾਂਗੇ ਅਗਲੀ ਖਬਰ ਦਾ। ਪਾਣੀਪਤ ਨੈਸ਼ਨਲ ਹਾਈਵੇ ਚੁਤਾਲੀ ਤੇ ਵੱਡਾ ਹਾਦਸਾ ਵਾਪਰਿਆ। ਹਾਈਵੇ ਤੋਂ ਹੇਠਾਂ ਡਿੱਗੀ ਮੋਟੀ ਪਾਈਪਲਾਈਨ, ਪਾਈਪਲਾਈਨ ਦੀ ਚਪੇਟ ਦੇ ਵਿੱਚ ਕਈ ਵਾਹਨ ਆਏ ਨੇ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ ਚਾਰ ਵਿਅਕਤੀ। ਹਾਦਸੇ ਤੋਂ ਬਾਅਦ ਵਾਹਨਾਂ ਦਾ ਲੰਬਾ ਜਾਮ ਵੀ ਲੱਗ ਗਿਆ। ਸੋ ਪਾਣੀਪਤ ਨੈਸ਼ਨਲ ਹਾਈਵੇ ਚੁਤਾਲੀ ਤੇ ਦਰਅਸਲ ਇਹ ਵੱਡਾ ਹਾਦਸਾ ਵਾਪਰਿਆ। ਹਾਈਵੇ ਤੋਂ ਹੇਠਾਂ ਡਿੱਗੀ ਹੈ ਮੋਟੀ ਆ ਮੋਟੀ ਪਾਈਪਲਾਈਨ। ਜਦੋਂ ਹਾਈਵੇ ਤੁਸੀਂ ਵੇਖੇ ਹੋਣਗੇ, ਹਾਈਵੇ ਤੇ ਸਾਈਡ ਤੇ ਬਿਲਕੁਲ ਇੱਕ ਪਾਈਪਲਾਈਨ ਜਿਹੜੀ ਕਿ ਵਿਛੀ ਹੁੰਦੀ ਹੈ, ਉਹੀ ਪਾਈਪਲਾਈਨ ਦਰਅਸਲ ਹੇਠਾਂ ਡਿੱਗ ਜਾਂਦੀ ਹੈ ਤੇ ਚਪੇਟ ਦੇ ਵਿੱਚ ਕਈ ਵਾਹਨ ਆ ਜਾਂਦੇ ਨੇ ਤੇ ਗੰਭੀਰ ਰੂਪ ਦੇ ਨਾਲ ਚਾਰ ਵਿਅਕਤੀ ਜੋ ਕਿ ਜ਼ਖਮੀ ਹੋਏ ਨੇ। ਤੁਹਾਨੂੰ ਇਹ ਪਾਈਪ ਦਿਖਾ ਰਹੇ ਹਾਂ, ਲੰਬੀ ਪਾਈਪ ਜਿਹੜੀ ਕਿ ਤਸਵੀਰਾਂ ਦੇ ਵਿੱਚ ਨਜ਼ਰ ਆਈ, ਜਿਸ ਨੂੰ ਕਿ ਇਸ ਜਗ੍ਹਾ ਤੋਂ ਹਟਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਚ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਆ ਵਾਹਨ ਆ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ, ਵਾਹਨਾਂ ਨੂੰ ਵੀ ਨੁਕਸਾਨ ਪਹੁੰਚਿਆ। ਉੱਥੇ ਚਾਰ ਵਿਅਕਤੀ ਇਸ ਦੌਰਾਨ ਜ਼ਖਮੀ ਹੋਏ ਨੇ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਇੱਕ ਲੰਬੀ ਪਾਈਪ ਜੋ ਨਜ਼ਰ ਆ ਰਹੀ ਹੈ ਤੇ ਪਾਈਪ ਅਚਾਨਕ ਹਾਈਵੇ ਤੋਂ ਹੇਠਾਂ ਡਿੱਗਦੀ ਹੈ, ਜਿਸ ਦੀ ਚਪੇਟ ਦੇ ਵਿੱਚ ਕਈ ਵਾਹਨ ਆ ਜਾਂਦੇ ਨੇ ਤੇ ਇਸ ਦੌਰਾਨ ਚਾਰ ਵਿਅਕਤੀ ਜੋ ਕਿ ਜ਼ਖਮੀ ਵੀ ਹੋਏ ਨੇ। ਹਾਦਸੇ ਤੋਂ ਬਾਅਦ ਵਾਹਨਾਂ ਦਾ ਲੰਬਾ ਜਾਮ ਵੀ ਲੱਗ ਜਾਂਦਾ ਹੈ। ਹਾਈਵੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋਵੋਗੇ, ਹਾਈਵੇ ਦੇ ਬਿਲਕੁਲ ਸਾਈਡ ਤੇ ਦਰਅਸਲ ਜੋ ਕਿ ਪਾਈਪ ਹੁੰਦੀ ਹੈ ਪਾਣੀ ਦੀ ਨਿਕਾਸੀ ਵਾਸਤੇ ਜਿਹੜੀ ਕਿ ਪਾਈਪ ਲਗਾਈ ਹੁੰਦੀ ਹੈ, ਇਹ ਪਾਈਪ ਹੇਠਾਂ ਡਿੱਗਦੀ ਹੈ ਤੇ ਇਸ ਪਾਈਪ ਦੀ ਚਪੇਟ ਦੇ ਵਿੱਚ ਕਈ ਵਾਹਨ ਆ ਗਏ। ਚਾਰ ਲੋਕ, ਚਾਰ ਵਿਅਕਤੀ ਜਿਹੜੇ ਕਿ ਇਸ ਦੌਰਾਨ ਜ਼ਖਮੀ ਹੋਏ ਨੇ। ਇਸੇ ਖਬਰ ਤੇ ਹੋਰ ਜਰਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੁਮਿਤ ਭਾਰਦਵਾਜ ਜੁੜੇ ਹੋਏ ਨੇ। ਸੁਮਿਤ, ਵਿਸਥਾਰ ਦੇ ਨਾਲ ਜਾਣਨਾ ਚਾਹਾਂਗੇ ਕਿ ਆਖਰਕਾਰ ਇਹ ਕਿਵੇਂ ਪਾਈਪ ਹੇਠਾਂ ਡਿੱਗਦੀ ਹੈ, ਕਿਵੇਂ ਹਾਦਸਾ ਵਾਪਰਦਾ ਤੇ ਕਿੰਨੇ ਕੁ ਵੱਡੇ ਪੱਧਰ ਤੇ ਨੁਕਸਾਨ ਹੋਇਆ। ਸੁਮਿਤ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਸੋ ਪਾਣੀਪਤ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਪਾਣੀਪਤ ਨੈਸ਼ਨਲ ਹਾਈਵੇ ਚੁਤਾਲੀ ਤੇ ਦਰਅਸਲ ਵੱਡਾ ਹਾਦਸਾ ਵਾਪਰਿਆ। ਹਾਈਵੇ ਤੋਂ ਹੇਠਾਂ ਅਚਾਨਕ ਮੋਟੀ ਪਾਈਪਲਾਈਨ ਡਿੱਗ ਜਾਂਦੀ ਹੈ ਤੇ ਪਾਈਪਲਾਈਨ ਦੀ ਚਪੇਟ ਦੇ ਵਿੱਚ ਕਈ ਵਾਹਨ ਆਏ ਨੇ। ਗੰਭੀਰ ਰੂਪ ਦੇ ਨਾਲ ਚਾਰ ਵਿਅਕਤੀ ਜੋ ਕਿ ਜ਼ਖਮੀ ਹੋਏ ਨੇ। ਹਾਦਸੇ ਤੋਂ ਬਾਅਦ ਵਾਹਨਾਂ ਦਾ ਲੰਬਾ ਜਾਮ ਵੀ ਲੱਗ ਗਿਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਲੰਬੀ ਪਾਈਪਲਾਈਨ ਜੋ ਕਿ ਨਜ਼ਰ ਆ ਰਹੀ ਹੈ ਤੇ ਉਸ ਦੀ ਚਪੇਟ ਦੇ ਵਿੱਚ ਵਾਹਨ ਆਏ ਨੇ। ਇੱਕ ਕਾਰ ਵੇਖੀ ਜਾ ਸਕਦੀ ਹੈ ਕਿ ਬਿਲਕੁਲ ਬੁਰੀ ਤਰ੍ਹਾਂ ਇਹ ਕਾਰ ਜਿਹੜੀ ਕਿ ਨੁਕਸਾਨੀ ਗਈ ਹੈ ਤੇ ਚਾਰ ਵਿਅਕਤੀ ਇਸ ਦੌਰਾਨ ਜਿਹੜੇ ਕਿ ਨਾ ਵਾਹਨਾਂ ਦੇ ਵਿੱਚ ਸਵਾਰ ਸਨ। ਚਾਰ ਲੋਕ, ਚਾਰ ਵਿਅਕਤੀ ਜੋ ਕਿ ਜ਼ਖਮੀ ਹੋਏ ਨੇ, ਜਿਹਨਾਂ ਨੂੰ ਕਿ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉਸ ਤੋਂ ਬਾਅਦ ਮੌਕੇ ਤੋਂ ਇਸ ਪਾਈਪ ਨੂੰ ਹਟਾਇਆ ਜਾ ਰਿਹਾ ਹੈ।
ये कार वाला ज्यादा सीरियस है, शायद कार वाला ज्यादा सीरियस है, ना बचे, परमात्मा करे ऐसा ना हो, लेकिन बेचारा ज्यादा सीरियस है।
किसी की मौत वगैरह तो नहीं हुई है?
बड़ी मुश्किल है, पाँच सौ लोगों में पाइप तो हटाया नहीं है, बड़ी मुश्किल से गाड़ी को सरकाना पड़ा हमने।
ये जो वहाँ थी, इसमें कितने लोग सवार थे?
इसमें एक ही था, हाँ, गाड़ी के अंदर लगभग लगभग वही पैंतीस चालीस साल।
एक ही सवार था। कितने साल उम्र होगी उसकी? पैंतीस साल। ये बताइए कहाँ ले जाया गया, कौन से अस्पताल में?
पैदल ही लेके गए बेचारा को, पब्लिक ही लेके गई, हैदराबादी की तरफ गए थे उधर लेके।
आप मौके पे थे जब ये हुआ?
आज नहीं, मैं होने के बाद आ रहा, निकाला मैंने बाद में निकलवाया हमने सबने मिलकर, पब्लिक ने मिलकर।
आप पीछे एक बाइक बाइक भी देखी हमने, बाइक
हाँ, बाइक वाले का हिस्सा ही खत्म हो गया, नीचे से पैरालाइज, पूरा टूट के पैर पूरा उसके बेचारा।
पीछे बैंक की वाहन भी बताई जा रही है।
उधर पीछे नहीं देखा, दूर पाँच सौ मीटर की लंबी लाइन गिर थी ना सर, मैं तो यही देखा चौक के ऊपर, पीछे भी यार बुरा हाल है देखो।
ਰੁਖ ਕਰਾਂਗੇ ਅਗਲੀ ਖਬਰ ਖਬਰ ਦਾ। ਅੱਤ ਦੀ ਗਰਮੀ ਦੇ ਵਿਚਕਾਰ ਬੀਐਸਐਫ ਦੇ ਜਵਾਨ ਦੇਸ਼ ਦੀ ਰੱਖਿਆ ਦੇ ਵਿੱਚ ਲਗਾਤਾਰ ਡਟੇ ਹੋਏ ਨੇ। ਰਾਜਸਥਾਨ ਦੇ ਜੈਸਲਮੇਰ ਤੋਂ ਜਵਾਨਾਂ ਦੀ ਪੈਟਰੋਲਿੰਗ ਦੀਆਂ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਜਿੱਥੇ ਕਿ ਤਾਪਮਾਨ ਚਾਹੇ ਤਰਵੰਜਾ ਡਿਗਰੀ ਦੇ ਪਾਰ ਪਹੁੰਚ ਚੁੱਕਾ ਹੈ। ਝੁਲਸਾਲ ਦੇਣ ਵਾਲੀ ਜਿਹੜੀ ਕਿ ਗਰਮੀ ਸਿੱਧੇ ਤੌਰ ਤੇ ਪੈ ਰਹੀ ਹੈ, ਪਾਰਾ ਲਗਾਤਾਰ ਵਾਧਾ ਹੋਇਆ ਨਜ਼ਰ ਤੇ ਇਸ ਦੇ ਵਿਚਾਲੇ ਬੀਐਸਐਫ ਦੇ ਬਹਾਦਰ ਜਵਾਨਾਂ ਦੇ ਦੇਸ਼ ਦੀ ਰੱਖਿਆ ਦੇ ਜਜ਼ਬੇ ਦੇ ਨਾਲ ਬਾਰਡਰ ਤੇ ਪੂਰੀ ਸ਼ਿੱਦਤ ਦੇ ਨਾਲ ਜਿਹੜੀ ਕਿ ਆਪਣੀ ਡਿਊਟੀ ਨਿਭਾਈ ਜਾ ਪਈ ਜਾ ਰਹੀ ਹੈ, ਆਪਣੇ ਫਰਜ਼ ਅਦਾ ਕੀਤੇ ਜਾ ਰਹੇ ਨੇ। ਤੁਹਾਨੂੰ ਰਾਜਸਥਾਨ ਦੇ ਜੈਸਲਮੇਰ ਦੀਆਂ ਇਹ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਇੱਕ ਦੇਸ਼ ਦਾ ਜੋ ਬਹਾਦਰ ਜਵਾਨ ਹੁੰਦਾ ਹੈ ਉਸ ਦੇ ਅੱਗੇ ਆਪਣੀ ਡਿਊਟੀ ਹੁੰਦੀ ਹੈ, ਫਰਜ਼ ਹੁੰਦਾ ਹੈ, ਚਾਹੇ ਫਿਰ ਜਿੰਨੀ ਮਰਜ਼ੀ ਕੋਈ ਗਰਮੀ ਹੋਵੇ, ਚਾਹੇ ਪਾਰਾ ਪਚਵੰਜਾ ਡਿਗਰੀ ਪਾਰ ਕਰ ਜਾਵੇ, ਚਾਹੇ ਉਹ ਹੱਥ ਦੀ ਠੰਡ ਹੋਵੇ, ਚਾਹੇ ਕਿੰਨੀ ਵੀ ਵੱਡੀ ਔਕੜ ਮੁਸ਼ਕਲ ਹੋਵੇ, ਉਹ ਮੁਸ਼ਕਲ ਵੀ ਜਿਹੜੀ ਕਿ ਇਸ ਫਰਜ਼ ਦੇ ਅੱਗੇ, ਇਸ ਡਿਊਟੀ ਦੇ ਅੱਗੇ ਛੋਟੀ ਪੈ ਜਾਂਦੀ ਹੈ। ਤੇ ਤਸਵੀਰਾਂ ਆਪਣੇ ਆਪ ਦੇ ਵਿੱਚ ਇਸੇ ਗੱਲ ਦੀ ਗਵਾਹੀ ਭਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਜਵਾਨਾਂ ਦੇ ਵੱਲੋਂ ਬਾਰਡਰ ਤੇ ਜਿਹੜੇ ਕਿ ਦੇਸ਼ ਦੀ ਰੱਖਿਆ ਕੀਤੀ ਜਾ ਰਹੀ ਹੈ। ਗੱਲ ਇਸ ਜਗ੍ਹਾ ਦੇ ਜੈਸਲਮੇਰ ਦੇ ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਤਰਵੰਜਾ ਡਿਗਰੀ ਦੇ ਪਾਰ ਦਰਅਸਲ ਇੱਥੇ ਦਾ ਜਿਹੜਾ ਪਾਰਾ ਪਹੁੰਚ ਚੁੱਕਾ ਹੈ, ਪਰ ਤਰਵੰਜਾ ਡਿਗਰੀ ਪਾਰ ਹੋਣ ਦੇ ਬਾਵਜੂਦ ਇੰਨੀ ਅੱਤ ਦੀ ਗਰਮੀ ਦੇ ਵਿਚਾਲੇ ਵੀ ਆ ਬਹਾਦਰ ਜਵਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜੀ ਡਿਊਟੀ ਨਿਭਾਈ ਜਾ ਰਹੀ ਹੈ। ਜਿਸ ਜਗ੍ਹਾ ਤੇ ਦਰਅਸਲ ਇਹ ਪੈਟਰੋਲਿੰਗ ਕੀਤੀ ਜਾ ਰਹੀ ਹੈ ਬਹਾਦਰ ਜਵਾਨਾਂ ਦੇ, ਉਸੇ ਜਗ੍ਹਾ ਦਾ ਇਹ ਤਾਪਮਾਨ ਤੁਹਾਨੂੰ ਦੱਸ ਰਹੇ ਹਾਂ ਤਰਵੰਜਾ ਡਿਗਰੀ, ਕਿਉਂਕਿ ਪੰਜਾਬ ਦੀ ਗੱਲ ਕਰੀਏ ਤਾਂ ਅਜੇ ਤਰਤਾਲੀ, ਚੁਤਾਲੀ, ਪੰਤਾਲੀ ਡਿਗਰੀ ਹੈ, ਪਰ ਪੰਤਾਲੀ ਤੋਂ ਜੇਕਰ ਤਰਵੰਜਾ ਦੀ ਗੱਲ ਕਰੀਏ ਤੇ ਇਸ ਤੋਂ ਵੀ ਜ਼ਿਆਦਾ ਜੋ ਪੰਜਾਬ ਦੇ ਵਿੱਚ ਅਸੀਂ ਗਰਮੀ ਮਹਿਸੂਸ ਕਰ ਰਹੇ ਹਾਂ, ਇਸ ਤੋਂ ਕਿਤੇ ਜ਼ਿਆਦਾ ਗਰਮੀ ਜਿਹੜੀ ਹੈ ਜੈਸਲਮੇਰ ਰਾਜਸਥਾਨ ਦੇ ਵਿੱਚ ਪੈ ਰਹੀ, ਜਿੱਥੇ ਕਿ ਇਹਨਾਂ ਜਵਾਨਾਂ ਦੇ ਵੱਲੋਂ ਆਪਣੀ ਪੈਟਰੋਲਿੰਗ ਕੀਤੀ ਜਾ ਰਹੀ ਹੈ। ਤਾਂ ਆਪਣੇ ਆਪ ਦੇ ਵਿੱਚ ਤਸਵੀਰਾਂ ਇਸੇ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਚਾਹੇ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਕੋਈ ਵੱਡੀ ਔਕੜ ਹੋਵੇ, ਪਰ ਇੱਕ ਬੀਐਸਐਫ ਦੇ ਜਵਾਨ ਦਾ ਜੋ ਫਰਜ਼ ਹੈ, ਉਹ ਡਿਊਟੀ ਹੈ, ਉਹ ਸਭ ਤੋਂ ਉੱਪਰ ਹੈ ਤੇ ਉਸੇ ਡਿਊਟੀ ਨੂੰ ਪੂਰੀ ਸ਼ਿੱਦਤ ਨਾਲ ਇਹਨਾਂ ਜਵਾਨਾਂ ਦੇ ਵੱਲੋਂ ਨਿਭਾਇਆ ਜਾ ਰਿਹਾ ਹੈ।